ਕਹਿੰਦੇ ਆ ਕਿ ਇੱਕ ਵਾਰੀ ਰਾਜਾ ਸ਼ਾਂਤਨੂ ਆਪਣੇ ਰਥ ਦੇ ਉੱਤੇ ਕਿਤੇ ਜਾ ਰਹੇ ਸੀਗੇ। ਰਸਤੇ ਦੇ ਵਿੱਚ ਉਹਨਾਂ ਨੇ ਇੱਕ ਜਗ੍ਹਾ ਤਕਰੀਬਨ 2-3 ਮਹੀਨੇ ਦੇ ਛੋਟੇ ਦੋ ਬੱਚੇ ਜੁੜਵਾਂ ਪਏ ਦੇਖੇ। ਸਾਰਥੀ ਨੂੰ ਕਿਹਾ ਕਿ ਸਾਰਥੀ, ਇੱਕ ਵਾਰੀ ਇਹ ਬੱਚਿਆਂ ਨੂੰ ਆਪਾਂ ਦੇਖੀਏ। ਜਦੋਂ ਉਹਨਾਂ ਬੱਚਿਆਂ ਨੂੰ ਚੁੱਕਿਆ, ਆਲੇ ਦੁਆਲੇ ਦੇਖਿਆ, ਕੋਈ ਵੀ ਨਹੀਂ ਸੀਗਾ। ਪੁੱਛ ਪੜਤਾਲ ਕੀਤੀ, ਸਾਰਥੀ ਨੂੰ ਦੂਰ ਦੂਰ ਤੱਕ ਭੇਜਿਆ, ਪਰ ਕੋਈ ਮਿਲਿਆ ਨਹੀਂ। ਆਖਿਰ ਨੂੰ ਉਹ ਦੋਨਾਂ ਬੱਚਿਆਂ ਨੂੰ ਲੈ ਕੇ ਆਪਣੇ ਕੁੱਲ ਗੁਰੂ ਦੇ ਪਾਸ ਚਲੇ ਗਏ। ਮਹਾਰਾਜ ਸ਼ਾਂਤਨੂ ਜਦੋਂ ਕੁੱਲ ਗੁਰੂ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਲੱਗੇ ਕਹਿਣ ਕਿ ਕੁੱਲ ਗੁਰੂ, ਇਹ ਦੋ ਅਨਾਥ ਬੱਚੇ ਸਾਨੂੰ ਜੰਗਲ ਦੇ ਵਿੱਚ ਰਸਤੇ 'ਚ ਮਿਲ ਗਏ, ਅਸੀਂ ਇਹਨਾਂ ਨੂੰ ਆਪਣੀ ਸ਼ਰਨ 'ਚ ਲੈ ਲਿਆ। ਅੱਗਿਓਂ ਕੁੱਲ ਗੁਰੂ ਨੇ ਕਿਆ ਜਵਾਬ ਦਿੱਤਾ? ਉਹਨਾਂ ਨੇ ਕਿਹਾ, ਉਸ ਨਾਥ ਦੇ ਹੁੰਦਿਆਂ ਕੋਈ ਅਨਾਥ ਕਿਵੇਂ ਹੋ ਸਕਦਾ ਹੈ? ਉਹਨਾਂ ਦੇ ਕੁੱਲ ਗੁਰੂ ਨੇ ਅੱਗੇ ਉਹਨਾਂ ਨੂੰ ਕਿਹਾ ਕਿ ਪਤਾ ਨਹੀਂ ਉਸ ਮਾਲਕ ਦਾ ਕਿ ਉਹ ਮਾਲਕ ਕਿਹਦੀਆਂ ਅੱਖਾਂ ਦੇ ਨਾਲ ਦੇਖ ਲੈਂਦਾ ਹੈ ਕਿਸੇ ਦੁੱਖ ਨੂੰ, ਕਿਸੇ ਨੂੰ ਮੁਸੀਬਤ ਦੇ ਵਿੱਚ ਜਾਂ ਕਿਸੇ ਦੀ ਤਕਲੀਫ ਨੂੰ, ਇਹ ਸਿਰਫ ਉਹੀ ਜਾਣਦਾ ਹੈ। ਪਤਾ ਨਹੀਂ ਕਿਹਦੇ ਹੱਥ ਬਣ ਕੇ ਉਹ ਮਦਦ ਪਹੁੰਚਾ ਦਿੰਦਾ ਹੈ, ਕਿਹਦੇ ਪੈਰ ਬਣ ਕੇ, ਕਿਹਦੇ ਪੈਰਾਂ ਨੂੰ ਆਪਣੇ ਪੈਰ ਬਣਾ ਕੇ ਕਿਸੇ ਦੀ ਜਾ ਕੇ ਮਦਦ ਕਰ ਦਿੰਦਾ ਹੈ। ਦੇਖੋ, ਗੱਲ ਬੜੀ ਚਾਹੇ ਛੋਟੀ ਜਿਹੀ ਹੈ, ਬਟ ਇਹਦੇ ਵਿੱਚੋਂ ਸਾਨੂੰ ਸਿੱਖਿਆ ਬਹੁਤ ਵੱਡੀ ਮਿਲਦੀ ਹੈ ਕਿ ਜਦੋਂ ਵੀ ਮੌਕਾ ਮਿਲੇ, ਉਸ ਮੌਕੇ ਦਾ ਫਾਇਦਾ ਉਠਾਈਏ ਸੇਵਾ ਦਾ। ਅਗਰ ਮਾਲਕ ਸਾਨੂੰ ਕਦੀ ਸੇਵਾ ਦਾ ਮੌਕਾ ਦੇ ਰਿਹਾ ਹੈ, ਤਾਂ ਉਹਨੂੰ ਕਦੀ ਵੀ ਅਣਦੇਖਾ ਨਾ ਕਰੀਏ। ਸ਼ਾਇਦ ਮਾਲਕ ਸਾਡੇ ਹੱਥਾਂ ਦੇ ਵਿੱਚੋਂ ਕਿਸੇ ਦੀ ਮਦਦ ਕਰਾਣੀ ਚਾਹੁੰਦੇ ਹੋਣ। ਸ਼ਾਇਦ ਮਾਲਕ ਸਾਨੂੰ ਕਿਸੇ ਤੱਕ ਮਦਦ ਪਹੁੰਚਾਉਣ ਵਾਸਤੇ ਕੇਵਲ ਜਰੀਆ ਬਣਾ ਰਹੇ ਹੋਣ। ਜਦੋਂ ਵੀ ਸਾਨੂੰ ਕਦੀ ਕੋਈ ਵੀ ਜ਼ਰੂਰਤਮੰਦ ਦਿਖਾਈ ਦੇਵੇ, ਆਪਾਂ ਨੂੰ ਸਭ ਨੂੰ ਚਾਹੀਦਾ ਉਹਦੀ ਮਦਦ ਜ਼ਰੂਰ ਕਰੀਏ।